ਕੀ ਨਾਮ ਹੈ ਤੁਹਾਡਾ ਜੀ?
ਹਾਂਜੀ, ਮੇਰਾ ਨਾਮ ਪ੍ਰਦੀਪ ਸਿੰਘ ਆ।
ਪ੍ਰਦੀਪ ਜੀ, ਅੱਜ ਇੱਥੇ ਜਿਹੜਾ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਪ੍ਰਵਾਸੀਆਂ ਦੇ ਖਿਲਾਫ, ਕਿਉਂ?
ਦੇਖੋ, ਜਿਹੜੀ ਘਟਨਾ ਇਹ ਹੁਣ ਵਾਪਰੀ ਹੈ ਪਿਛਲੇ ਦਿਨੀ ਹੁਸ਼ਿਆਰਪੁਰ ਵਿਖੇ ਹਨਾ, ਬਹੁਤ ਮਾੜੀ ਘਟਨਾ ਤੇ ਪ੍ਰਵਾਸੀਆਂ ਵੱਲੋਂ, ਪ੍ਰਵਾਸੀਆਂ ਦੇ ਉਹਨਾਂ ਦੇ ਭਾਈਚਾਰੇ ਵੱਲੋਂ ਕੀਤੀ ਗਈ ਹੈ।
ਇੱਧਰ ਨੂੰ ਹੋ ਜਾਓ ਬਾਪੂ।
ਤੇ ਜਿਵੇਂ ਬਾਈ ਜੀ ਹੋਰਾਂ ਨੇ ਵੀ ਕਿਹਾ ਕਿ ਜਦੋਂ ਕੋਈ ਵੀ ਇੱਥੇ ਬੰਦਾ ਆਉਂਦਾ ਏ ਤਾਂ ਘੱਟੋ ਘੱਟ ਪੰਜਾਬ 'ਚ ਉਹਨਾਂ ਨੂੰ ਕੰਮ ਕਰਨ ਦੀ ਖੁੱਲ੍ਹ ਹੋਣੀ ਚਾਹੀਦੀ ਆ। ਅਸੀਂ ਵੀ ਇਸ ਗੱਲ ਨਾਲ ਸਹਿਮਤ ਆ ਵੀ ਇੱਥੇ ਪੂਰਬੀ ਪ੍ਰਵਾਸੀ ਆਉਣ, ਉਹਨਾਂ ਨੂੰ ਕੰਮ ਦਾ ਅਧਿਕਾਰ ਹੋਵੇ, ਉਹਨਾਂ ਨੂੰ ਵੋਟ ਦਾ ਅਧਿਕਾਰ ਤੇ ਉਹਨਾਂ ਦੇ ਇੱਥੇ ਜ਼ਮੀਨਾਂ ਲੈਣ ਦਾ ਇਸ ਤਰ੍ਹਾਂ ਦਾ ਕੋਈ ਅਧਿਕਾਰ ਨਹੀਂ ਹੋਣਾ ਚਾਹੀਦਾ।
ਜਿਨ੍ਹਾਂ ਦੇ ਪਹਿਲਾਂ ਦੇ ਆਧਾਰ ਕਾਰਡ ਬਣ ਚੁੱਕੇ ਆ, ਉਹਨਾਂ ਵਾਸਤੇ ਕੀ ਹੋਣਾ ਚਾਹੀਦਾ?
ਦੇਖੋ, ਇਹ ਤਾਂ ਹੁਣ ਦੇਖੋ ਸਰਕਾਰ ਚਾਹਵੇ ਤਾਂ ਕੁਝ ਵੀ ਕਰ ਸਕਦੀ ਹੈ। ਰੱਦ ਹੋਣ 'ਚ ਕੋਈ ਮੈਨੂੰ ਲੱਗਦਾ ਵੀ ਜੇ ਹੁਣ ਅਮਰੀਕਾ ਦੇ ਵਿੱਚ ਟਰੰਪ ਹੋਰੀ ਦੋ ਦੋ ਦੋਹਰੀ ਨਾਗਰਿਕਤਾ ਉਹ ਰੱਦ ਕਰ ਸਕਦੇ, ਤਾਂ ਪੰਜਾਬ ਦੇ ਵਿੱਚ ਸਰਕਾਰ ਚਾਹੇ ਤਾਂ ਕੁਝ ਵੀ ਕਰ ਸਕਦੀ ਹੈ। ਸੋ ਜੋ ਘਟਨਾ ਵਾਪਰ ਰਹੀ ਹੈ, ਜਿੱਥੇ ਇਹ ਪ੍ਰਵਾਸੀ ਭਾਈਚਾਰਾ, ਮੈਂ ਇਹ ਨਹੀਂ ਕਹਿੰਦਾ ਵੀ ਸਾਰੇ ਜ਼ਿੰਮੇਵਾਰ ਆ, ਪਰ ਜਿਹੜੇ ਵਿੱਚ ਬੰਦੇ ਮਾੜੇ ਨੇ, ਗਲਤ ਅਨਸਰ ਨੇ, ਉਹਨਾਂ ਦੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਤੇ ਸਰਕਾਰ ਨੂੰ ਪੰਜਾਬ 'ਚ ਜਿੰਨਾ ਪ੍ਰਵਾਸ ਹੋ ਰਿਹਾ, ਜਿੰਨੇ ਇੱਥੇ ਬੰਦੇ ਟ੍ਰੇਨਾਂ ਭਰ ਭਰ ਕੇ ਆ ਰਹੇ, ਉਹਦਾ ਕੋਈ ਪ੍ਰੋਟੋਕੋਲ ਹੋਣਾ ਚਾਹੀਦਾ, ਕੋਈ ਜਾਬਤਾ ਲੱਗਣਾ ਚਾਹੀਦਾ ਉਹਦੇ ਤੇ।
ਪ੍ਰਦੀਪ ਜੀ, ਪਿੰਡਾਂ ਦੇ ਵਿੱਚ ਮਤੇ ਪਾਏ ਜਾ ਰਹੇ ਆ, ਇਹਨਾਂ ਨੂੰ ਕਿਹਾ ਜਾ ਰਿਹਾ ਕਿ ਪਿੰਡਾਂ ਦੇ ਵਿੱਚੋਂ ਕੱਢੋ। ਕਿਆ ਇਸ ਤਰ੍ਹਾਂ ਕੱਢਣ ਦੇ ਨਾਲ ਜੋ ਇਹ ਸਭ ਕੁਝ ਵਾਪਰਿਆ ਉਸ ਨੂੰ ਠੱਲ ਪਏਗੀ?
ਦੇਖੋ, ਚਲੋ ਇਹ ਇੱਕ ਤਰ੍ਹਾਂ ਦਾ ਮੈਨੂੰ ਲੱਗਦਾ ਕਿ ਬੰਦਿਆਂ ਦੇ ਅੰਦਰ ਰੋਸ ਆ, ਪ੍ਰੈਸ਼ਰ ਬੰਦਿਆਂ ਦੇ ਅੰਦਰ ਬਣਦਾ ਹੁੰਦਾ ਤੇ ਉਹ ਬਣਾ ਵੀ ਰਹੇ ਆ। ਰੋਸ ਦੇ ਵਿੱਚ ਬੰਦੇ ਜਿਸ ਤਰ੍ਹਾਂ ਦੀ ਕੋਈ ਵੀ ਆਪਦਾ ਬਣਦਾ ਯੋਗਦਾਨ ਇਹਦੇ ਵਿੱਚ ਪਾ ਰਿਹਾ, ਉਹਨੂੰ ਤਾਂ ਆਪਾਂ ਨਕਾਰ ਨਹੀਂ ਸਕਦੇ। ਪਰ ਇਹਦੇ ਵਿੱਚ ਜਿੱਦਾਂ ਹੁਣ ਆਪਣੇ ਬੰਦੇ, ਕੋਈ ਬੰਦਾ ਆਪਣਾ ਦੁਬਈ ਜਾਂਦਾ ਜਾਂ ਕਿਤੇ ਹੋਰ ਜਾਂਦਾ, ਉੱਥੇ ਉਹਨੂੰ ਵੋਟ ਦਾ ਅਧਿਕਾਰ ਨਹੀਂ ਹੁੰਦਾ, ਕੰਮ ਕਰ ਸਕਦਾ ਉਹ ਜਿੰਨੀ ਮਰਜ਼ੀ ਦੇਰ। ਸੋ ਮੈਂ ਮੁੜ ਇਹੀ ਕਹਿ ਰਿਹਾ, ਇਹ ਸਾਰੇ ਕਾਸੀ ਵਿੱਚ ਜੋ ਘਟਨਾਵਾਂ ਵਾਪਰ ਰਹੀਆਂ, ਸਰਕਾਰ ਸਭ ਤੋਂ ਵੱਧ ਜ਼ਿੰਮੇਵਾਰ ਆ। ਕੋਈ ਨਾ ਕੋਈ ਸੈਂਸਰਸ਼ਿਪ, ਕੋਈ ਨਾ ਕੋਈ ਪ੍ਰੋਟੋਕੋਲ ਹੋਣਾ ਚਾਹੀਦਾ ਵੀ ਜਿਹੜਾ ਬੰਦਾ ਪੰਜਾਬ ਦੀ ਧਰਤੀ ਤੇ ਆ ਰਿਹਾ, ਉਹਦੇ ਬਾਰੇ ਸਾਨੂੰ ਜਾਣਕਾਰੀ ਚਾਹੀਦੀ ਆ।
ਇੰਨੇ ਬੇਕਿਰਤਾਰ ਕਿਉਂ ਹੋ ਜਾਂਦੇ? ਕਾਰਨ ਕੀ ਲੱਗਦਾ ਹੈ ਕਿ ਜੇ ਇਹ ਘਟਨਾ ਦਾ ਕੋਈ ਡਰ ਨਹੀਂ ਇਹਨਾਂ ਨੂੰ ਲੱਗਦਾ ਕਿ ਮੈਂ ਯਾਰ ਫੜਿਆ ਜਾਵਾਂਗਾ ਜਾਂ ਮੇਰਾ ਕੋਈ ਨੁਕਸਾਨ ਹੋਏਗਾ, ਮੈਨੂੰ ਸਜ਼ਾ ਹੋ ਜਾਏਗੀ?
ਦੇਖੋ, ਇਨਸਾਨ ਦੇ ਅੰਦਰ ਦੋ ਰੂਹਾਂ ਨੇ, ਉਹ ਦੇਵਤਾ ਵੀ ਆ, ਦਾਨਵ ਵੀ। ਜਦੋਂ ਦਾਨਵ ਦੀ ਰੂਹ ਆ ਜਾਂਦੀ, ਉਹ ਕਿਸੇ ਵੀ ਇਨਸਾਨ ਦੇ ਵਿੱਚ ਆ ਸਕਦੀ ਆ, ਤਾਂ ਉਹ ਇਸ ਤਰ੍ਹਾਂ ਦੇ ਕੁਕਰਮ ਜਾਂ ਮਾੜੀ ਹਰਕਤ ਕਰਦਾ। ਸੋ ਇਹੀ ਕਹਿ ਸਕਦੇ ਹਾਂ ਵੀ ਹੈਵਾਨੀਅਤ ਆ ਤੇ ਇੱਕ ਦਾਨਵ ਦੀ ਰੂਹ ਜਦੋਂ ਬੰਦੇ ਦੇ ਅੰਦਰ ਆਉਂਦੀ ਹੈ ਤਾਂ ਇਸ ਤਰ੍ਹਾਂ ਦੀ ਕਾਰਵਾਈ ਹੁੰਦੀ ਆ। ਹਾਲਾਂਕਿ ਚਲੋ ਜਿਹੜੀ ਗੱਲ ਹੋ ਰਹੀ, ਸਾਨੂੰ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਇੰਡਸਟਰੀ ਨੂੰ ਵੀ ਕਾਮਿਆਂ ਦੀ ਲੋੜ ਆ, ਪਰ ਕਾਮਿਆਂ ਦਾ ਇੱਥੇ ਆਉਣ ਦਾ ਕੋਈ ਪ੍ਰੋਟੋਕੋਲ ਹੋਣਾ ਚਾਹੀਦਾ। ਜਿਸ ਬੰਦੇ ਦੇ ਕੋਲ ਚਾਰ ਬੰਦੇ ਕੋਈ ਕੰਮ ਕਰ ਰਹੇ ਆ, ਕਿਸੇ ਖੇਤ ਦੇ ਵਿੱਚ ਚਾਰ ਬੰਦੇ ਕੰਮ ਕਰ ਰਹੇ, ਫੈਕਟਰੀ 'ਚ 100 ਹਜ਼ਾਰ ਬੰਦਾ ਕਰ ਰਿਹਾ, ਉਹਦੇ ਕੋਲ ਬੰਦੇ ਕੋਲ ਪੂਰਾ ਉਹਨਾਂ ਦਾ ਪ੍ਰੂਫ ਹੋਣਾ ਚਾਹੀਦਾ ਕਿ ਬੰਦਾ ਕਿੱਥੋਂ ਆਇਆ, ਕਿਵੇਂ ਗਿਆ, ਕਿੱਥੇ ਜਾ ਰਿਹਾ। ਸੋ ਇਹ ਕਿਸੇ ਪ੍ਰੋਟੋਕੋਲ ਵਿੱਚ ਇੱਥੇ ਪ੍ਰਵਾਸੀ ਆਉਣੇ ਚਾਹੀਦੇ, ਨਾ ਕਿ ਅੰਨ੍ਹੇਵਾਹ ਇੱਥੇ ਤੁਸੀਂ ਧੱਕੀ ਚਲੋ। ਇਹ ਇਕੱਲਾ ਸਿੱਖਾਂ ਦਾ ਮਸਲਾ ਨਹੀਂ, ਇਹ ਪੰਜਾਬ 'ਚ ਰਹਿਣ ਵਾਲੇ ਹਿੰਦੂ, ਮੁਸਲਿਮ, ਹਰ ਇੱਕ ਭਾਈਚਾਰੇ ਦਾ ਮਸਲਾ ਇਹ। ਸੋ ਮੈਨੂੰ ਇਹ ਵੀ ਲੱਗਦਾ ਕਿ ਸਾਨੂੰ ਸਾਰਿਆਂ ਨੂੰ ਬਿਨਾਂ ਕਿਸੇ ਭੇਦਭਾਵ ਤੇ ਇੱਕ ਚੰਗੇ ਪੰਜਾਬੀ ਹੋਣ ਦੇ ਨਾਤੇ ਹਰੇਕ ਕਮਿਊਨਿਟੀ ਦੇ ਬੰਦੇ ਨੂੰ ਸਾਰਿਆਂ ਨੂੰ ਸਾਥ ਦੇਣਾ ਚਾਹੀਦਾ ਤੇ ਸਰਕਾਰਾਂ ਦੇ ਪ੍ਰੈਸ਼ਰ ਬਣਾਉਣਾ ਚਾਹੀਦਾ। ਤੇ ਜਿਹੜੇ ਬੰਦੇ ਸਾਡੇ ਨੁਮਾਇੰਦਗੀਆਂ ਦੇ ਵਿੱਚ ਨੇ, ਚਾਹੇ ਕੋਈ ਅੱਜ ਐਮਸੀ ਬਣਿਆ, ਚਾਹੇ ਕੋਈ ਚੇਅਰਪਰਸਨ ਆ, ਕੋਈ ਐਮਐਲਏ ਆ, ਕੋਈ ਕਿਸੇ ਵੀ ਉੱਚੇ ਅਹੁਦੇ ਤੇ ਆ, ਉਹਨਾਂ ਨੂੰ ਵੀ ਆਪਣਾ ਵੋਟ ਬੈਂਕ ਨਾ ਦੇਖਦੇ ਹੋਏ, ਪੰਜਾਬ ਦੇ ਹਿੱਤਾਂ ਨੂੰ ਦੇਖਦੇ ਹੋਏ ਉਹਨਾਂ ਦੇ ਆਧਾਰ ਕਾਰਡ, ਵੋਟਰ ਕਾਰਡ ਵੈਰੀਫਾਈ ਕਰਨ ਲੱਗੇ 100 ਵਾਰ ਸੋਚਣਾ ਚਾਹੀਦਾ ਤੇ ਕਿਸੇ ਪ੍ਰੋਟੋਕੋਲ ਦੇ ਵਿੱਚ ਉਹਨਾਂ ਨੂੰ ਇੱਥੇ ਰਹਿਣ ਦੀ ਆਗਿਆ ਹੋਣੀ ਚਾਹੀਦੀ, ਨਾ ਕਿ ਆਪਾਂ।